ਸਤਿ ਸ਼੍ਰੀ ਅਕਾਲ ਦੋਸਤੋ। ਲੈ ਵੀ ਜਿਹੜੇ ਜਿਹੜੇ ਸੱਜਣਾਂ ਨੂੰ ਹਜੇ ਤੱਕ ਕੰਟੈਂਟ ਮੋਨੋਟਾਈਜੇਸ਼ਨ ਟੂਲ ਨਹੀਂ ਮਿਲਿਆ, ਵੀਡੀਓ ਦੇ ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਕਿਉਂਕਿ ਹਰ ਰੋਜ਼ ਕੋਈ ਨਾ ਕੋਈ ਭਰਾ ਮੈਸੇਜ ਕਰਕੇ ਪੁੱਛਦਾ ਜਾਂ ਕੋਈ ਨਾ ਕੋਈ ਭਰਾ ਫੋਨ ਲਾ ਲੈਂਦਾ ਵੀ ਬਾਈ ਜੀ, ਤੁਹਾਨੂੰ ਕਿਵੇਂ ਮਿਲਿਆ ਸੀਗਾ। ਮੈਂ ਸੋਚਿਆ ਵੀ ਚਲੋ ਵੀਡੀਓ ਬਣਾ ਕੇ ਆਪਣੇ ਭਰਾਵਾਂ ਤੱਕ ਇਹ ਮੈਸੇਜ ਪਹੁੰਚਾ ਦਿੰਦੇ ਹੈਗੇ, ਠੀਕ ਆ, ਕਿਉਂਕਿ ਜਿਹੜਾ ਵੀ ਭਰਾ ਮਿਹਨਤ ਕਰ ਰਿਹਾ ਫੇਸਬੁੱਕ ਤੇ, ਉਹਨਾਂ ਦੀ ਹੈਲਪ ਹੋ ਸਕੇ। ਲੈ ਮਿੱਤਰੋ, ਇੱਕ ਤਾਂ ਆਪਣਾ ਕੰਟੈਂਟ ਜੋ ਵੀ ਤੁਸੀਂ ਪਾਉਂਦੇ ਹੋ ਬਿਲਕੁਲ ਓਰੀਜਨਲ ਪਾਓ, ਕਿਸੇ ਦੀ ਵੀਡੀਓ ਚੱਕ ਕੇ ਨਾ ਪਾਓ। ਜੇਕਰ ਕਿਸੇ ਦੀ ਵੀਡੀਓ ਚੱਕ ਕੇ ਪਾਉਣੀ ਹੈ ਤਾਂ ਉਹਦੇ ਉੱਤੇ ਕਮੈਂਟਰੀ ਕਰਕੇ ਲਾਜ਼ਮੀ ਪਾਓ। ਤੁਹਾਡਾ ਫੇਸ ਵੀ ਆਉਣਾ ਚਾਹੀਦਾ ਉੱਤੇ ਤੇ ਤੁਹਾਡੀ ਆਵਾਜ਼ ਆਉਣੀ ਚਾਹੀਦੀ ਉੱਪਰ। ਉਹ ਵੀਡੀਓ ਨੂੰ ਬਿਲਕੁਲ ਓਰੀਜਨਲ ਮੰਨਿਆ ਜਾਊਗਾ। ਤੇ ਜਿਵੇਂ ਕਿ ਗਾਣੇ ਲੱਗੇ ਹੁੰਦੇ ਆ ਕਿਸੇ ਦੇ ਜਾਂ ਫਿਰ ਹੋਰ ਤਰ੍ਹਾਂ ਦੀ ਵੀਡੀਓ, ਉਹ ਚੱਕ ਕੇ ਨਾ ਪਾਓ। ਜੇਕਰ ਉਹ ਪਾਉਂਗੇ ਤਾਂ ਤੁਸੀਂ ਕਦੇ ਵੀ ਕਾਮਯਾਬ ਨਹੀਂ ਹੋਣਾ। ਦੂਸਰੀ ਗੱਲ ਬਾਈ ਜੀ, ਫੇਸਬੁੱਕ ਦੇ ਜੋ ਵੀ ਰੂਲ ਨੇ ਉਹਨਾਂ ਨੂੰ ਫੋਲੋ ਕਰੋ। ਜੇਕਰ ਉਹਨਾਂ ਨੂੰ ਫੋਲੋ ਕਰੋਗੇ ਤਾਂ ਓਨੀ ਹੀ ਜਲਦੀ ਤੁਹਾਨੂੰ ਕੰਟੈਂਟ ਮੋਨੋਟਾਈਜੇਸ਼ਨ ਟੂਲ ਜ਼ਰੂਰ ਮਿਲੂਗਾ। ਫੇਸਬੁੱਕ ਦੇ ਦਿੱਤੇ ਹੋਏ ਟਾਸਕਾਂ ਨੂੰ ਪੂਰਾ ਕਰੋ। ਹਰ ਰੋਜ਼ ਦੋ ਵੀਡੀਓ ਅਪਲੋਡ ਕਰੋ, ਇੱਕ ਸਵੇਰ ਤੇ ਇੱਕ ਸ਼ਾਮ। ਵੀਡੀਓ ਅਪਲੋਡ ਕਰਨ ਦਾ ਸਮਾਂ ਅੱਠ ਵਜੇ ਤੋਂ ਲੈ ਕੇ ਤਕਰੀਬਨ ਨੌ ਦਸ ਵਜੇ ਦੇ ਵਿੱਚ ਵਿੱਚ ਤੁਸੀਂ ਇੱਕ ਵੀਡੀਓ ਅਪਲੋਡ ਕਰੋ। ਉਸ ਤੋਂ ਬਾਅਦ ਦੁਪਹਿਰੇ ਖਾਲੀ ਦੇ ਟਾਈਮ ਦੇ ਵਿੱਚ ਤੁਸੀਂ ਆਪਣੀ ਇੱਕ ਫੋਟੋ ਨੂੰ ਪੋਸਟ ਕਰੋ। ਫਿਰ ਸ਼ਾਮ ਦੇ ਟਾਈਮ ਚਾਰ ਤੋਂ ਲੈ ਕੇ ਅੱਠ ਵਜੇ ਦੇ ਵਿੱਚ ਵਿੱਚ ਤੁਸੀਂ ਬਾਈ ਜੀ ਇੱਕ ਰੀਲ ਪਾਓ ਤੇ ਬਾਈ ਜੀ ਮੇਰੀ ਸੌ ਪਰਸੈਂਟ ਗਾਰੰਟੀ ਹੈ ਕਿ ਤੁਹਾਨੂੰ ਇਹ ਟੂਲ ਲਾਜ਼ਮੀ ਮਿਲੂਗਾ, ਉਹ ਵੀ ਸਿਰਫ ਦੋ ਜਾਂ ਢਾਈ ਮਹੀਨੇ ਦੇ ਵਿੱਚ ਵਿੱਚ। ਤੇ ਜੇਕਰ ਇਹ ਗੱਲਾਂ ਦੇ ਉੱਤੇ ਤੁਸੀਂ ਗੌਰ ਕਰਦੇ ਹੋ ਤਾਂ ਤੁਹਾਨੂੰ ਇਹ ਟੂਲ ਜਲਦੀ ਮਿਲ ਜਾਊਗਾ। ਆਪਣੇ ਪੇਜ ਨੂੰ ਕਰ ਲਓ ਜੀ ਫੋਲੋ ਤੇ ਵੀਡੀਓ ਸ਼ੇਅਰ ਲਾਜ਼ਮੀ ਕਰ ਦਿਓ ਤਾਂ ਜੋ ਕਿਸੇ ਨਾ ਕਿਸੇ ਭਰਾ ਤੱਕ ਇਹ ਵੀਡੀਓ ਪਹੁੰਚੇ ਜਿਸ ਨੂੰ ਇਸ ਦੀ ਜ਼ਰੂਰਤ ਆ। ਸਤਿ ਸ਼੍ਰੀ ਅਕਾਲ ਜੀ।